ਤੇ ਕਾਂਗਰਸ ਪਾਰਟੀ ਸਰਕਾਰ ਦੀ ਜੋ ਕਾਰਗੁਜ਼ਾਰੀ ਸੀ, ਜਾਂ ਤੁਹਾਡੇ ਐਮਐਲਏ ਦੇ ਜੋ ਕੀਤੇ ਹੋਏ ਕੰਮ, ਉਹਨਾਂ ਸਾਰਿਆਂ ਦਾ ਲੇਖਾ ਜੋਖਾ ਮੈਂ ਤੋਂ ਪਹਿਲਾਂ ਸਾਰੇ ਬੁਲਾਰਿਆਂ ਨੇ ਕੀਤਾ ਹੈ। ਮੈਂ ਤਾਂ ਤੁਹਾਡੇ ਸਿਰਫ ਤਿੰਨ ਜਾਂ ਚਾਰ ਗੱਲਾਂ ਕਰਨੀਆਂ ਨੇ। ਮੈਂ ਕਦੇ ਵੀ ਚਾਹੇ ਜਿੰਨਾ ਮਰਜ਼ੀ ਬਿਜੀ ਰਿਹਾ, ਕਰੋਨਾ 'ਚ ਰਹੇ, ਹੋਰ ਰਹੇ, ਪਰ ਮੈਂ ਆਪਣੇ ਹਲਕੇ ਦੀਆਂ ਪ੍ਰਾਇਰਟੀਆਂ ਨੂੰ ਕਦੇ ਸੈਕੰਡਰੀ ਨਹੀਂ ਕੀਤਾ, ਹਮੇਸ਼ਾ ਫਸਟ ਪ੍ਰਾਇਰਟੀ ਤੇ ਰੱਖਿਆ। ਔਰ ਜਿਵੇਂ ਕਹਾਂ ਵੀ ਅੱਜ ਮੋਹਾਲੀ ਕੋਈ ਆਮ ਸ਼ਹਿਰ ਨਹੀਂ ਹੈ। ਮੋਹਾਲੀ ਅੱਜ ਦੁਨੀਆ ਦੇ ਨਕਸ਼ੇ ਤੇ ਇੱਕ ਬੜਾ ਵੱਡਾ ਸ਼ਹਿਰ ਹੈ, ਬੜਾ ਵੱਡਾ ਨਾਂ ਹੈ ਇਸ ਦਾ। ਔਰ ਹਰ ਬੰਦਾ ਲੋਚਦਾ ਕਿ ਮੇਰਾ ਮੋਹਾਲੀ 'ਚ ਘਰ ਹੋਵੇ ਜਾਂ ਮੋਹਾਲੀ 'ਚ ਮੇਰਾ ਕਾਰੋਬਾਰ ਹੋਵੇ। ਜਿਹੜਾ ਬੱਚਾ ਮੋਹਾਲੀ ਇੱਕ ਵਾਰੀ ਆ ਗਿਆ, ਉਹ ਬਾਹਰ ਵਿਆਹ ਕਰਾਉਣ ਵੀ ਤਿਆਰ ਨਹੀਂ ਹੁੰਦਾ। ਉਹ ਕਹਿੰਦਾ ਯਾਰ, ਮੋਹਾਲੀ 'ਚ ਹੋ ਜ਼ਿਆਦਾ ਚੰਗੀ ਗੱਲ ਹੈ, ਰਿਸ਼ਤੇਦਾਰ ਮਿਲ ਜਾਣ ਚੰਗੇ, ਕਿਉਂਕਿ ਸਾਡਾ ਇੱਥੋਂ ਦਾ ਐਟਮੋਸਫੀਅਰ, ਵਾਤਾਵਰਨ, ਸਾਡਾ ਰਹਿਣ ਸਹਿਣ ਸਾਡਾ ਆਮ ਤੌਰ ਤੇ ਫੋਰਨ ਦੇ ਸ਼ਹਿਰਾਂ ਨਾਲੋਂ ਵੀ ਵਧੀਆ ਹੋਇਆ ਪਿਆ। 372 ਸ਼ਹਿਰਾਂ ਦਾ ਸਰਵੇ ਹੋਇਆ ਸੀ ਪਿੱਛੇ, ਅਸੀਂ ਉਦੋਂ ਪਹਿਲਾਂ 163ਵੇਂ ਨੰਬਰ ਤੇ ਸੀ, ਅੱਜ ਅਸੀਂ 81ਵੇਂ ਨੰਬਰ ਤੇ ਆ ਗਏ ਹਾਂ। ਜਾਣੀ ਕਿ ਇੰਨਾ ਅਸੀਂ 80 ਨੰਬਰ, 82 ਨੰਬਰ ਅਸੀਂ ਆਪਣਾ ਸ਼ਹਿਰ ਉੱਪਰ ਲੈ ਗਏ ਹਾਂ। ਤੇ ਅਗਲੇ ਹਲੇ 7 ਮਹੀਨੇ ਕਾਰਪੋਰੇਸ਼ਨ ਬਣੀ ਨੂੰ ਹੋਏ ਨੇ, ਜਦੋਂ ਸਾਲ ਸਵਾ ਸਾਲ ਹੋਰ ਹੋ ਗਿਆ, ਅਸੀਂ ਪਹਿਲੇ 20 15 20 ਨੰਬਰਾਂ ਦੇ ਆਪਣੇ ਸ਼ਹਿਰ ਨੂੰ ਸ਼ੁਮਾਰ ਕਰਾਂਗੇ, ਇਹ ਤੁਹਾਡੇ ਨਾਲ ਵਾਅਦਾ ਕਰਦਾ ਮੈਂ। ਦੇਖੋ, ਮੈਡੀਕਲ ਕਾਲਜ 2013 ਦਾ ਮਨਜ਼ੂਰ ਹੋਇਆ ਸੀ। ਉਸ ਵੇਲੇ ਗੁਲਾਮ ਨਬੀ ਆਜ਼ਾਦ ਸਾਡੇ ਯੂਨੀਅਨ ਹੈਲਥ ਮਿਨਿਸਟਰ ਸੀ, ਅੰਬਿਕਾ ਸੋਨੀ ਰਾਜ ਸਭਾ ਮੈਂਬਰ ਸੀ, ਤੇ ਉਹਨਾਂ ਨੇ ਪੂਰਾ ਜ਼ੋਰ ਲਾ ਕੇ ਕਰਾਇਆ ਸੀ ਮਨਜ਼ੂਰ। ਪਰ 60 ਕਾਲਜ ਸਾਰੇ ਹਿੰਦੁਸਤਾਨ ਵਾਸਤੇ ਹੋਏ ਸੀ, ਐਲੋਕੇਟ ਸਾਡੇ ਵਾਸਤੇ ਵੀ ਇੱਕ ਹੋਇਆ ਸੀ। ਇਸ ਕਾਲਜ ਨੂੰ ਕਦੇ ਬਠਿੰਡੇ, ਕਿਤੇ ਲੰਬੀ, ਕਿਤੇ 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 ਲਿਜਾਣ ਦੀਆਂ ਬੜੀਆਂ ਕੋਸ਼ਿਸ਼ਾਂ ਹੋਈਆਂ, ਪਰ ਮੈਂ ਤੇ ਪੂਰਾ ਪਹਿਰਾ ਦਿੰਦਾ ਰਿਹਾ। ਫਿਰ ਤਿਵਾੜੀ ਸਾਹਿਬ ਐਮਪੀ ਬਣ ਗਏ। 2017 ਜਦੋਂ ਸਰਕਾਰ ਬਣੀ, ਉਹ ਸਰਕਾਰ ਬਣਨ ਤੋਂ ਬਾਅਦ ਮੈਂ ਸਾਰੀ ਫਾਈਲ ਖੋਲਵਾ ਕੇ ਦੁਬਾਰਾ ਇਹਨੂੰ ਸ਼ੁਰੂ ਕਰਾਇਆ। 7 ਇੰਸਪੈਕਸ਼ਨਾਂ ਹੋਈਆਂ ਤੇ ਇਹਨਾਂ ਸਾਰੇ ਤਿਵਾੜੀ ਸਾਹਿਬ ਦੇ ਸਾਰਿਆਂ ਦੀ ਮਿਹਰਬਾਨੀ ਸਦਕਾ ਅੱਜ 100 ਬੱਚਾ ਉੱਥੇ ਹੁਣ ਡਾਕਟਰੀ ਸ਼ੁਰੂ ਕਰ ਦਿੱਤਾ। ਇਹ ਤੁਹਾਡੇ ਵਾਸਤੇ ਬਹੁਤ ਵੱਡੀ ਇੱਕ ਫੈਸਿਲਿਟੀ, ਕਿਉਂਕਿ ਅੱਜ ਆਟੋ, 3 ਵੀਲਰ ਜਾਂ ਹੋਰ ਟ੍ਰੈਫਿਕ ਬਹੁਤ ਜ਼ਿਆਦਾ ਵੱਧ ਗਿਆ ਹੈਗਾ, ਸਾਡੇ ਬਜ਼ੁਰਗਾਂ ਨੂੰ ਸਫ਼ਰ ਕਰਨਾ ਬੜਾ ਔਖਾ ਹੋਇਆ ਹੈ। ਔਰ ਉਸ ਤੋਂ ਇਲਾਵਾ ਫਿਰ ਆਡੀਟੋਰੀਅਮ ਮੋਹਾਲੀ 'ਚ ਨਹੀਂ ਸੀਗਾ। ਮੋਹਾਲੀ 78 2.5 ਏਕੜ ਜਗ੍ਹਾ ਦੇ ਵਿੱਚ 15 ਕਰੋੜ ਦੀ ਲਾਗਤ ਨਾਲ ਆਡੀਟੋਰੀਅਮ ਬਣਾ ਰਿਹਾ। ਟੈਗੋਰ ਥੀਏਟਰ ਨੂੰ ਵਧੀਆ ਬਣਾਵਾਂਗੇ ਤਾਂ ਕਿ ਸ਼ਹਿਰ ਦੀ ਜਿਹੜੀ ਹੈ ਸਾਡੀ ਐਸੈਟ ਨੇ, ਉਹ 'ਚ ਹੋਰ ਵਾਧਾ ਹੋਵੇ। ਉਸ ਤੋਂ ਇਲਾਵਾ 350 ਬੈੱਡ ਦਾ ਹਸਪੀਟਲ ਸੈਕਟਰ 66 ਦੇ ਵਿੱਚ ਤੁਹਾਨੂੰ ਸਰ ਮਨਜੀਤ ਸਿੰਘ ਨੇ ਦੱਸਿਆ ਹੋਣਾ ਹੈ, 3 ਬੰਚ ਕਮਿਊਨਿਟੀ ਹੈਲਥ ਸੈਂਟਰ ਬਣ ਗਿਆ।
ਫਿਰ ਦੋ ਡਿਸਪੈਂਸਰੀਆਂ 69, 79 'ਚ। ਅਸੀਂ ਅਗਲੀ ਸਾਡੀ ਪਲਾਨਿੰਗ ਹੋਏਗੀ ਕਿ ਇੱਕ ਕਮਿਊਨਿਟੀ ਹੈਲਥ ਸੈਂਟਰ ਹੋਰ ਮੋਹਾਲੀ 'ਚ ਬਣਾ ਦਈਏ ਤੇ ਜਿਹੜਾ ਉਹ ਹਸਪੀਟਲ ਉਹਨੂੰ SDH approve ਕਰਨ ਵਾਸਤੇ, ਅਪਗ੍ਰੇਡ ਕਰਨ ਵਾਸਤੇ ਆਲਰੇਡੀ ਫਾਈਲ ਮੂਵ ਹੋ ਚੁੱਕੀ ਹੈ। ਇੱਕ ਸਰੇਟੇ 'ਚ ਪ੍ਰਾਇਮਰੀ ਹੈਲਥ ਸੈਂਟਰ ਬਣਾਇਆ ਜਾ ਰਿਹਾ ਹੈ ਵੀ ਕੋਈ ਕੋਨਾ ਸ਼ਹਿਰ ਦਾ ਆਯੂਸ਼ ਦਾ ਹਸਪੀਟਲ ਦਿਆਲਪੁਰੇ 'ਚ ਬਣ ਗਿਆ, ਜਿਹੜਾ ਆਟੋ 'ਚ ਜਿਹੜਾ ਮੰਦਬੁੱਧੀ ਬੱਚਿਆਂ ਦੇ ਵਾਸਤੇ ਇੱਕ ਇੰਸਟੀਚਿਊਟ ਜਿਹੜਾ ਅਸੀਂ ਸੈਕਟਰ 79 'ਚ ਬਣਾ ਕੇ ਤਿਆਰ ਕਰ ਦਿੱਤਾ ਹੈ, ਜਿੱਥੇ ਜਿਹੜਾ ਇਸ ਸਾਲ ਤੋਂ ਸ਼ੁਰੂ ਹੋ ਜਾਏਗਾ। ਮੈਂ ਇਹ ਕਹਿੰਦਾ ਵੀ ਕੋਈ ਇਸ ਤਰ੍ਹਾਂ ਦੀ ਕਮੀ ਨਹੀਂ। ਮੇਰੀ ਅਗਲੀ ਸੋਚ ਦੇ ਵਿੱਚ ਹੈ ਕਿ ਅਸੀਂ ਇੱਕ ਬਹੁਤ ਵਧੀਆ ਕਾਲਜ ਕਮਰਸ ਦਾ, ਸਾਇੰਸ ਗਰੁੱਪ ਤੇ ਇੱਕ ਸੈਂਟਰ ਦੇ ਵਿੱਚ ਅਸੀਂ ਕਾਲਜ ਬਣਾ ਦਈਏ, ਜਿੱਥੇ ਸਾਡੇ ਇਕੱਲੇ ਕੁੜੀਆਂ ਦਾ ਕਾਲਜ ਹੋਵੇ, ਜਿਹੜੇ ਸਾਡੀਆਂ ਬੱਚੀਆਂ ਨੂੰ ਚੰਡੀਗੜ੍ਹ ਜਾਣਾ ਪੈਂਦਾ। ਉਹਦੇ ਵਾਸਤੇ ਬਹੁਤ ਜ਼ਰੂਰੀ ਹੈ ਕਿ ਸਾਡੇ ਇਸ ਦਿਹਾਤ ਦੇ ਵਿੱਚ ਵੀ ਕਾਲਜ ਨਹੀਂ। ਸਾਡਾ ਕਾਲਜ ਜਿਹੜਾ ਆਰਟਸ ਕਾਲਜ ਉਹ ਬਿਲਕੁਲ ਇੱਕ ਸਾਈਡ ਤੇ ਹੈ ਤੇ ਲੇਕਿਨ ਇੱਕ ਚੰਗਾ ਕਾਲਜ ਇੱਥੇ ਅਸੀਂ ਹੋਰ ਬਣਾਉਣਾ ਚਾਹੁੰਦੇ ਹਾਂ। ਇੱਕ ਤਿਵਾੜੀ ਸਾਹਿਬ ਤੁਹਾਡੇ ਕਰਨ ਦੀ ਗੱਲ ਹੈ ਕਿ ਜਿਹੜਾ ਸਾਡਾ ਦੋ ਜ਼ਿਲ੍ਹੇ ਨੇ, ਰੋਪੜ ਤੇ ਜਿਹੜਾ ਤੁਹਾਡਾ ਮੋਹਾਲੀ, ਇਹ ਦੋਨੇ ਜ਼ਿਲ੍ਹਿਆਂ ਦੀ ਜਿਹੜੀ ਐਫੀਲੀਏਸ਼ਨ ਯੂਨੀਵਰਸਿਟੀ ਨਾਲ ਪੰਜਾਬੀ ਯੂਨੀਵਰਸਿਟੀ ਪਟਿਆਲਾ ਨਾਲ, ਜਦੋਂ ਕਿ ਮੁਕਤਸਰ ਤੇ ਫਿਰੋਜ਼ਪੁਰ ਦੀ ਉਹ ਤੇ ਫਾਜ਼ਿਲਕਾ ਦੀ ਪੰਜਾਬ ਯੂਨੀਵਰਸਿਟੀ ਨਾਲ ਹੈ। ਅਸੀਂ ਇਹਨੂੰ ਐਕਸਚੇਂਜ ਕਰ ਦਈਏ, ਅਸੀਂ ਚੰਡੀਗੜ੍ਹ ਜੁੜ ਜਾਈਏ ਤੇ ਉਹ ਉੱਧਰ ਜੁੜ ਜਾਣ, ਤਾਂ ਸਾਡਾ ਵੀ ਜਿਹੜਾ ਸਿਲੇਬਸ ਹੈ ਸਾਡੀ ਯੂਨੀਵਰਸਿਟੀ ਦਾ, ਸਾਡਾ ਸੇਮ ਸਿਲੇਬਸ ਸਾਡਾ ਇੱਥੇ ਸ਼ਹਿਰ ਦਾ ਹੋ ਜਾਊਗਾ ਤੇ ਸਾਡੇ ਬੱਚਿਆਂ ਨੂੰ ਕੋਈ ਐਡਮਿਸ਼ਨਾਂ ਦੇ ਵਿੱਚ ਹੋਰ ਕੋਈ ਦਿੱਕਤ ਨਹੀਂ। ਮੈਂ ਇਸ ਚੀਜ਼ ਤੇ ਬੜਾ ਉਦੋਂ ਕੈਪਟਨ ਸਾਹਿਬ ਵੇਲੇ ਬੜਾ ਇਨੀਸ਼ੀਏਟਿਵ ਲਿਆ ਸੀ, ਪਰ ਇਹ ਗਵਰਨਰ ਦੇ ਪ੍ਰਿਵਿਊ 'ਚ ਆਉਂਦਾ ਹੈਗਾ ਤੇ ਇਹ ਚੀਜ਼ ਜੇ ਹੋ ਜਾਂਦੀ ਹੈ ਤਾਂ ਸਾਨੂੰ ਚੰਡੀਗੜ੍ਹ ਮੋਹਾਲੀ ਦੀ ਪੜ੍ਹਾਈ 'ਚ ਕੋਈ ਫਰਕ ਨਹੀਂ ਨਜ਼ਰ ਆਏਗਾ ਤੇ ਸਾਡੇ ਬੱਚਿਆਂ ਨੂੰ ਉਹੀ ਸੇਮ ਸਿਲੇਬਸ ਦੀ ਐਜੂਕੇਸ਼ਨ ਸਾਡੇ ਇਸ ਸ਼ਹਿਰ ਦੇ ਵਿੱਚ ਪ੍ਰਾਪਤ ਹੋਣੀ ਸ਼ੁਰੂ ਹੋ ਜਾਊ, ਜਿਹੜੀ ਸਭ ਤੋਂ ਵੱਡੀ ਜ਼ਰੂਰਤ ਹੈ। ਅਗਲਾ ਮੇਰਾ ਫੋਕਸ ਤਿੰਨ ਚੀਜ਼ਾਂ ਤੇ ਹੈ। ਨੰਬਰ 1 ਹੈਲਥ। ਨੰਬਰ ਹੈਲਥ ਦੇ ਵਿੱਚ ਅਸੀਂ ਚਾਰ ਕਾਲਜ ਹੋਰ ਮੋਹਾਲੀ 'ਚ, ਜਿੱਥੇ ਮੈਂ ਹੁਣ ਜਿਹੜਾ ਏਰੀਆ ਕਾਰਪੋਰੇਸ਼ਨ ਪਾਇਆ, ਉੱਥੇ 18 ਕਿੱਲੇ ਜ਼ਮੀਨ, ਸੌਰੀ 23 ਕਿੱਲੇ ਜ਼ਮੀਨ ਹੋਰ ਸਾਡੇ ਕੋਲ ਆ ਜਾਣੀ ਹੈ। ਉੱਥੇ ਇੱਕ ਡੈਂਟਲ ਕਾਲਜ, ਫਾਰਮੇਸੀ ਕਾਲਜ, ਇੱਕ ਹੋਮਿਓਪੈਥੀ ਤੇ ਆਯੂਸ਼ ਦਾ ਕਾਲਜ, ਚਾਰ ਕਾਲਜ ਜਦੋਂ ਹੋਰ ਆ ਜਾਂਦੇ ਆ, ਸਾਡੀ ਪੂਰੀ ਮੈਡੀਕਲ ਹੱਬ ਪੂਰੀ ਹੋ ਜਾਊਗੀ। ਜਿਹੜਾ ਸਾਡਾ ਮੈਡੀਕਲ ਕਾਲਜ ਹੈ, ਜਿਹੜਾ ਇਸ ਵਕਤ 300 ਬੈੱਡ ਦਾ, ਉਹ 500 ਬੈੱਡ ਦਾ ਹਸਪੀਟਲ ਬਣਨਾ ਹੈ। ਜੋ 500 ਬੈੱਡ ਦਾ ਬਣ ਗਿਆ, ਅਸੀਂ 32 ਸੈਕਟਰ ਨਾਲੋਂ ਬਿਹਤਰ ਸਾਡਾ ਜਿਹੜਾ ਹਸਪੀਟਲ, ਜਿਹੜਾ ਮੈਡੀਕਲ ਕਾਲਜ ਹੋਏਗਾ ਤੇ ਬਹੁਤ ਹੀ ਜਿੱਥੇ ਸਾਡੇ ਬੱਚਿਆਂ ਨੇ ਐਮਬੀਬੀਐਸ ਵੀ ਕਰਨੀ ਹੈ, ਐਮਡੀ ਕਰਨੀ ਹੈ, ਹੋਰ ਸਾਰੀਆਂ ਕਲਾਸਾਂ ਸਟਾਰਟ ਹੋ ਜਾਣਗੀਆਂ, ਤਾਂ ਸਾਨੂੰ ਬਹੁਤ ਵੱਡਾ ਇੱਕ ਪਲੱਸ ਪੁਆਇੰਟ ਹੋਏਗਾ। ਉਸ ਤੋਂ ਇਲਾਵਾ ਸਾਡੀ IT city ਹੈਗਾ, ਉਹਦੇ ਵਿੱਚ ਦੋ ਯੂਨੀਵਰਸਿਟੀਆਂ ਐਮਟੀ ਤੇ ਪਲਕਸ਼ਾ ਆ ਗਈਆਂ ਨੇ, ਜਿਹੜੀ ਇੱਕ ਅਸ਼ੋਕਾ ਵਾਲਿਆਂ ਦੀ ਹੈ ਤੇ ਪਲੱਸ ਇੱਕ ਇਨਫੋਸਿਸ ਦਾ ਇੰਸਟੀਚਿਊਟ ਜਿਹੜਾ ਆ ਰਿਹਾ ਹੈ। ਔਰ ਜਦੋਂ ਪੂਰਾ ਤਿਆਰ ਹੋ ਗਿਆ ਤਾਂ 5000 ਬੱਚਿਆਂ ਨੂੰ IT sector ਦੇ ਵਿੱਚ ਜਿਹੜੀ ਸਾਨੂੰ ਜੌਬ ਦੀ ਕ੍ਰੀਏਸ਼ਨ ਹੋਣੀ ਹੈ, ਉਹ ਅਗਲੇ 2 ਸਾਲ 'ਚ ਬਣ ਕੇ ਤਿਆਰ ਹੋ ਜਾਊਗਾ ਤੇ ਬਹੁਤ ਵੱਡਾ ਇੰਸਟੀਚਿਊਟ ਅਸੀਂ ਇੱਥੇ ਬਣਾਉਣ ਜਾ ਰਹੇ ਹਾਂ, ਜਿਹੜਾ ਕਿ ਸਾਡੇ ਪੰਜਾਬ ਦੇ ਲੋਕਾਂ ਨੂੰ, ਇਸ ਵੇਲੇ ਲੋਕਾਂ ਦੀ ਇਹ ਡਿਮਾਂਡ ਹੈ ਕਿ ਵੀ ਚੰਡੀਗੜ੍ਹ ਤੋਂ ਬਿਹਤਰ ਸਾਡੇ ਜਿਹੜਾ ਐਰੋ ਸਿਟੀ ਦਾ ਇਹ ਏਰੀਆ ਡਿਵੈਲਪ ਹੋ ਰਿਹਾ ਹੈ। ਔਰ 375 ਕਰੋੜ ਰੁਪਇਆ ਖਰਚ ਕਰਕੇ ਅਸੀਂ 20 MLD ਪਾਣੀ ਦਾ ਜਿਹੜਾ ਪਲਾਂਟ ਹੈ ਉਹ ਚਲਾਤਾ।
ਉਹਦਾ ਉਦਘਾਟਨ ਕਰਤਾ ਤੇ ਉੱਥੇ 18 ਲੱਖ ਗੈਲਨ ਦਾ ਅਸੀਂ ਜਿਹੜਾ ਰਿਜ਼ਰਵ ਬੈਂਕ ਵੀ ਬਣਾਇਆ, ਪਲੱਸ 5 ਲੱਖ ਗੈਲਨ ਦਾ ਅਸੀਂ ਸ਼ਹਿਰ 'ਚ ਬਣਾਉਣ ਜਾਵਾਂਗੇ, ਬਣਾ ਜਾ ਰਹੇ ਹਾਂ। ਤੇ ਉਦੋਂ ਬਾਅਦ 10 ਐਮਐਲਡੀ ਸਾਨੂੰ ਹੋਰ 55 ਐਮਐਲਡੀ ਪਾਣੀ ਸਾਡੇ ਕੋਲੇ ਅਗਲੇ 3-4 ਮਹੀਨੇ 'ਚ ਹੋ ਜਾਏਗਾ। ਉਸ ਤੋਂ ਬਾਅਦ ਸਾਡੇ ਸ਼ਹਿਰ ਦੀ 20 ਲੱਖ ਤੱਕ ਦੀ ਪਾਪੂਲੇਸ਼ਨ ਹੋ ਜਾਂਦੀ ਹੈ, ਤਾਂ ਵੀ ਸਾਡੇ ਕੋਲ ਪਾਣੀ ਦੀ ਸ਼ਾਰਟ ਅਗਲੇ 20 ਸਾਲ ਤੱਕ ਨਹੀਂ ਰਹਿਣੀ, ਕਿ 30,000 ਬੰਦਿਆਂ ਵਾਸਤੇ ਇੱਕ ਐਮਐਲਡੀ ਪਾਣੀ ਬਹੁਤ ਸਫੀਸ਼ੀਐਂਟ ਹੁੰਦਾ ਹੈ। ਉਸ ਤੋਂ ਇਲਾਵਾ ਇੱਕ ਅਸੀਂ ਜਿਹੜਾ ਪਲਾਂਟ ਲਾਇਆ, ਸੀਵਰੇਜ ਪਲਾਂਟ ਲਾ ਰਹੇ ਹਾਂ, ਜਿਹੜਾ ਟਰਸਰੀ ਉਹਦੀ ਪੂਰੀ ਟ੍ਰੀਟਮੈਂਟ ਹੋਏਗਾ, ਉਹ 145 ਕਰੋੜ ਦਾ ਇੰਡੀਆ 'ਚ ਪਹਿਲਾ ਪਲਾਂਟ ਹੈ। ਅਸੀਂ ਪੰਜ ਉਹ 15 ਐਮਐਲਡੀ ਦੀ ਕਪੈਸਿਟੀ ਹੈ, 5 ਐਮਐਲਡੀ ਪਾਣੀ ਨੂੰ ਇਹਨਾਂ ਅਸੀਂ ਟ੍ਰੀਟ ਕਰਾਂਗੇ ਕਿ ਤੁਸੀਂ ਪਛਾਣ ਨਹੀਂ ਪਾਓਗੇ ਪਾਣੀ ਸੀਵਰੇਜ ਵਾਲਾ ਕਿ ਪੀਣ ਵਾਲਾ ਪਾਣੀ ਹੈ। ਤੇ ਫਿਰ ਉਸ ਪਾਣੀ ਨਾਲ ਅਸੀਂ ਜਿਹੜੇ ਇਹਦੋਂ ਅਗਲੇ ਸੈਕਟਰ ਹੋਣੇ ਆ, ਉਹ ਅਸੀਂ ਦੋ ਕਨੈਕਸ਼ਨ ਦਿਆਂਗੇ, ਇੱਕ ਡਰਿੰਕਿੰਗ ਵਾਟਰ ਦਾ, ਇੱਕ ਦਿਆਂਗੇ ਤੁਹਾਡੇ ਆਮ ਵਰਤੋਂ, ਤੁਹਾਡੀ ਗੱਡੀਆਂ ਧੋਣੇ ਨੇ, ਕੰਸਟਰਕਸ਼ਨ ਵਾਸਤੇ, ਤੁਹਾਡੇ ਹਾਰਟੀਕਲਚਰ ਵਾਸਤੇ ਉਹ ਪਾਣੀ ਯੂਜ ਹੋਏਗਾ। ਤਾਂ ਅਸੀਂ ਜਿਹੜਾ ਸਾਡਾ ਡਰਿੰਕਿੰਗ ਵਾਟਰ ਉਹਨੂੰ ਸੇਵ ਕਰ ਲਾਂਗੇ ਤੇ ਉਸ ਪਾਣੀ ਦੀ ਵਰਤੋਂ ਸ਼ੁਰੂ ਕਰਦਾ। ਜਿਉਂ ਜਿਉਂ ਸਾਡੀ ਡਿਮਾਂਡ ਵਧੀ ਜਾਊ, ਅਸੀਂ ਉਹਦਾ ਕਪੈਸਿਟੀ 5 ਤੋਂ 10 ਤੇ 10 ਤੋਂ 15 ਕਰੀ ਜਾਵਾਂਗੇ ਤੇ ਸਾਡੇ ਸ਼ਹਿਰ ਜਿਵੇਂ ਬਾਹਰਲੇ ਮੁਲਕਾਂ ਦੇ ਰੀਸਾਈਕਲ ਕਰਕੇ ਜਿਹੜਾ ਪਾਣੀ ਹੈ ਲੋਕਾਂ ਨੂੰ ਸੋਧ ਕੇ ਦਿੱਤਾ ਜਾਊਗਾ। ਤੇ ਇਹਦੇ ਨਾਲ ਅਸੀਂ ਜਿਹੜਾ ਸਾਡਾ ਜਿਹੜੇ ਥੱਲੇ ਜ਼ਮੀਨ ਵਾਲੇ ਟਿਊਬਵੈੱਲ ਨੇ, ਉਹਨਾਂ ਟਿਊਬਵੈੱਲਾਂ ਨੂੰ ਅਸੀਂ ਸਟੈਂਡ ਬਾਈ ਰੱਖਾਂਗੇ, ਅਸੀਂ ਉਹਨੂੰ ਚਲਾਵਾਂਗੇ ਨਹੀਂ, ਅਸੀਂ ਇਹਨੂੰ ਪਾਣੀ ਨੂੰ ਵਰਤਾਂਗੇ ਨਹੀਂ, ਕਿਉਂਕਿ ਇਸ ਪਾਣੀ 'ਚ ਸੋਰਾ ਵੀ ਹੈ, ਪਲੱਸ ਸਾਡੇ ਕੋਲ ਜਿਹੜਾ ਧਰਤੀ ਦਾ ਪਾਣੀ ਆ, ਜਿੰਨਾ ਅਸੀਂ ਇਹਨੂੰ ਬਚਾ ਲਾਂਗੇ ਉਨੇ ਸਾਡਾ ਵੱਧ ਤੋਂ ਵੱਧ ਫਾਇਦਾ ਹੋਊਗਾ। ਅਗਲੇ ਪਤਾ ਨਹੀਂ ਕਿੰਨੇ ਸਾਲਾਂ ਬਾਅਦ ਜਾ ਕੇ ਅਸੀਂ ਫਿਰ ਸਾਨੂੰ ਜ਼ਰੂਰਤ ਪੈਂਦੀ ਹੈ, ਤਾਂ ਅਸੀਂ ਆਪਣੇ ਇਸ ਸ਼ਹਿਰ ਨੂੰ ਸੁਰੱਖਿਅਤ ਰੱਖਾਂਗੇ। ਸਭ ਤੋਂ ਵੱਡਾ ਕੰਮ ਜੇ ਮੈਂ ਕੋਈ ਕੀਤਾ, ਉਹ ਕੀਤਾ EWS ਮਕਾਨ ਦਾ। ਇਹ ਸਾਡੇ ਭਰਾ ਬੈਠੇ ਨੇ, ਸਾਰੇ ਖੜੇ ਨੇ, ਸੁਰਖਪੁਰੇ ਬੈਠੇ ਨੇ, ਕਿ ਇਹਨਾਂ ਨੂੰ 40 40 45 45 ਸਾਲ ਇਹਨਾਂ ਮਕਾਨਾਂ 'ਚ ਰਹਿੰਦਿਆਂ ਨੂੰ ਹੋ ਗਏ ਸੀ। ਪਰ ਬੜੀਆਂ ਸਰਕਾਰਾਂ ਆਈਆਂ, ਬੜੀਆਂ ਗਈਆਂ। ਮੈਨੂੰ ਲੇਬਰ ਮਿਨਿਸਟਰ ਰਹਿਣ ਦਾ ਮੌਕਾ ਮਿਲਿਆ ਤੇ ਮੇਰੇ ਅਧਿਕਾਰ ਖੇਤਰ 'ਚ ਆਉਂਦਾ ਸੀ ਤੇ ਮੈਂ ਉਹਨਾਂ ਦੀ ਸਾਰਿਆਂ ਦੀ ਫਾਈਲ ਮੂਵ ਕਰਕੇ ਹੌਲੀ ਹੌਲੀ ਅਫਸਰਾਂ ਨੇ ਬੜੀਆਂ ਉਹਦੇ ਢੁਚਰਾਂ ਉਡਾਈਆਂ, ਪਰ ਮੈਂ ਬਜਿੱਦ ਸੀ ਕਿ ਮੈਂ ਵਾਅਦਾ ਕੀਤਾ ਸੀ ਕਿ ਮੈਂ ਮਕਾਨ ਇਹਨਾਂ ਨੂੰ ਦੇਣੇ ਆ। ਔਰ ਤੁਸੀਂ ਮੰਨੋਗੇ, ਇਹ ਮਕਾਨ ਮੈਂ ਇਕੱਲੇ ਇੱਥੋਂ ਦੇ ਨਹੀਂ, ਪੂਰੇ ਪੰਜਾਬ ਦੀ ਪ੍ਰਪੋਜ਼ਲ ਬਣਾਈ। ਪਰ ਪੰਜਾਬ ਦੇ ਵਿੱਚ 97 'ਚ ਵੀ ਅਲਾਟ ਹੋਏ ਸੀ 1200 ਮਕਾਨ ਤੇ ਹੁਣ 1900 ਮਕਾਨ ਬਚਦਾ ਸੀ। 1900 ਮਕਾਨ ਦੀ ਫਾਈਲ ਤਿਆਰ ਕੀਤੀ, ਪਰ ਦੂਜੇ ਡੀਸੀਆਂ ਨੇ ਕੋਈ ਇਨੀਸ਼ੀਏਟਿਵ ਨਹੀਂ ਲਿਆ। ਪਰ ਮੈਂ ਆਪਣੇ ਸ਼ਹਿਰ ਦੇ 300 ਮਕਾਨਾਂ ਦਾ ਇਹ ਮਸਲਾ ਹੱਲ ਕਰ ਲਿਆ। ਹੱਲ ਕਰਨ ਦੀ ਪ੍ਰਾਈਸ ਤੈਅ ਕਰਾ ਕੇ ਉਹਨਾਂ ਨੇ 40,000 ਰੁਪਏ ਗਜ ਦੀ ਪ੍ਰਾਈਸ ਫਿਕਸ ਕੀਤੀ। ਪਰ ਤੁਹਾਡੇ ਮੈਂ ਸੇਵਕਾਂ ਨੇ ਦੱਸਣਾ ਚਾਹੁੰਦਾ ਮੈਂ ਕੀ ਕੀਤਾ। ਮੈਂ ਉਹਦੀ ਡੈਪਰੀਸੀਏਸ਼ਨ ਪਾ ਕੇ 87.5% ਸਬਸਿਡੀ ਕਰਾਤੀ। ਜਿਹੜਾ ਮਕਾਨ ਅੱਜ 20-25 ਲੱਖ ਰੁਪਏ ਦਾ, ਮੈਂ 1,56,000 ਗਰਾਊਂਡ ਫਲੋਰ ਦਾ ਮਕਾਨ ਇਹਨਾਂ ਨੂੰ ਦੇਣ ਜਾ ਰਹੀ ਹੈ ਸਰਕਾਰ, ਜਿਹੜਾ ਕਿ ਇਹ ਆਨਲਾਈਨ ਅਪਲਾਈ ਕਰੀ ਜਾ ਰਹੇ ਨੇ। ਔਰ ਜਿਹੜਾ ਥੱਲੇ ਫਸਟ ਫਲੋਰ ਦਾ, ਉਹਦੀ ਪ੍ਰਾਈਸ ਕੋਈ 90-91 ਹਜ਼ਾਰ ਜਾਂ 1,10,000 ਦੇ ਕਰੀਬ ਹੈ ਔਰ ਆਨਲਾਈਨ ਅਪਲਾਈ ਕਰਾਂ, ਉਹਦੀ 7 ਤਰੀਕ ਲਾਸਟ ਡੇਟ ਆ ਫਰਵਰੀ ਦੀ। ਮੇਰੇ ਖਿਆਲ ਇਹਨਾਂ ਨੇ ਸਾਰਿਆਂ ਨੇ ਅਪਲਾਈ 7 ਤੱਕ ਕਰ ਦੇਣਾ ਹੈ ਤੇ ਜਿਹੜੇ 7 ਕਰਨ, ਉਸ ਤੋਂ ਬਾਅਦ ਬਕਾਇਦਾ ਇਹਨਾਂ ਨੂੰ ਅਗਲੇ ਮਹੀਨੇ 10 ਮਾਰਚ ਤੋਂ ਬਾਅਦ ਸਾਰਿਆਂ ਨੂੰ ਮਾਲਕੀ ਦੇ ਹੱਕ ਜਿਹੜੇ ਆ ਉਹ ਦੇ ਦਿੱਤੇ ਜਾਣਗੇ। ਇਹਨਾਂ ਦੇ ਨਾਂ ਰਜਿਸਟਰੀ ਹੋ ਜਾਏਗੀ ਸਿੱਧੇ ਤੌਰ ਤੇ ਔਰ ਇਹ ਸਾਰੇ ਉਹਦੇ ਮਾਲਕ ਬਣ ਜਾਣਗੇ ਔਰ 20-20, 25-25 ਲੱਖ ਰੁਪਏ ਦਾ ਇਹਨਾਂ ਦਾ ਫਾਇਦਾ ਇਹਨਾਂ ਸਾਰਿਆਂ ਦਾ ਇਹ ਕਰ ਲੈਣਾ। 300 ਬੰਦਾ ਹੈਗਾ, 300 ਮਕਾਨ ਜਿਹੜੇ ਇਹਨਾਂ ਨੂੰ ਦੇਣ ਜਾ ਰਹੇ ਆ। ਮੈਂ ਕਹਿੰਦਾ ਵੀ ਜੇ ਕਿਸੇ ਐਮਐਲਏ ਨੇ ਤੁਹਾਡੇ ਨੇ ਪੂਰੇ ਪੰਜਾਬ 'ਚ ਜਿੰਨੀ ਗ੍ਰਾਂਟ, ਮੈਂ 90 ਕਰੋੜ ਰੁਪਈਆ ਆਪਣੇ ਹੱਥਾਂ ਨਾਲ ਲਿਆ ਕੇ ਕਾਰਪੋਰੇਸ਼ਨ ਦਿੱਤਾ, 90 ਕਰੋੜ ਰੁਪਈਆ। ਜਿੰਨੇ ਜਿੰਮ ਲੱਗ ਰਹੇ ਨੇ, ਡਿਵੈਲਪਮੈਂਟ ਹੋ ਰਹੀ ਹੈ, ਹੋਰ ਹੋ ਰਿਹਾ, ਇਹ ਸਾਰਾ ਇਸ ਕਰਕੇ ਹੋ ਰਿਹਾ। ਜਦੋਂ ਮੈਂ ਵਜ਼ੀਰੀ ਤੋਂ ਹਟਿਆ ਸੀ, ਮੈਨੂੰ ਉਹਨਾਂ ਨੂੰ ਇਹ ਸੀ ਕਿ ਬਲਬੀਰ ਸਿੰਘ ਸਿੱਧੂ ਨੂੰ ਪਾਰਟੀ ਛੱਡ ਜੂਗਾ। ਮੈਂ ਕਿਹਾ ਨਹੀਂ। ਮੈਨੂੰ ਰਾਤ ਨੂੰ ਭਾਲਦੇ ਭਾਲਦੇ ਚੰਨੀ ਜੀ ਪਹਿਲਾਂ 2222 ਚ ਗਏ, ਮੈਂ ਸੇਮ ਡੇ ਕੋਠੀ ਖਾਲੀ ਕਰਕੇ ਆ ਗਿਆ। ਮੈਂ ਕਿਹਾ ਮੈਂ ਅੱਜ ਤੋਂ ਬਾਅਦ ਇਸ ਕੋਠੀ 'ਚ ਰਹਿਣਾ ਨਹੀਂ। ਠੀਕ ਹੈ, ਮੈਨੂੰ ਸਰਕਾਰ, ਮੇਰੀ ਪਾਰਟੀ ਨੇ ਹੁਕਮ ਦਿੱਤਾ ਤੇ ਮੈਂ ਨਹੀਂ ਵਜ਼ੀਰ ਰਿਹਾ, ਕੋਈ ਗੱਲ ਨਹੀਂ, ਪਰ ਮੈਂ ਕੰਮ ਕੀਤਾ ਆਪਣੇ ਕੰਮ ਦਾ। ਮੈਂ ਇੱਕ ਕਾਨਫਰੰਸ ਕੀਤੀ, ਕਾਨਫਰੰਸ ਕਰਨ ਤੋਂ ਬਾਅਦ ਮੈਂ ਉਹਨਾਂ ਨੂੰ ਬਕਾਇਦਾ ਪੁੱਛਿਆ, ਚੈਲੰਜ ਕੀਤਾ ਸੀ ਕਿ ਮੇਰਾ ਕਸੂਰ ਦੱਸੋ ਕੀ ਹੈ। ਤੇ ਉਸ ਤੋਂ ਬਾਅਦ ਸਾਰੀ ਹਾਈ ਕਮਾਂਡ ਹਿੱਲ ਗਈ ਸੀ ਕਿ ਵੀ ਇਹਨਾਂ ਨੂੰ ਕੀ ਗੱਲ ਹੋਈ, ਕਿਉਂ ਕੀਤਾ। ਸਾਰਿਆਂ ਨੇ ਗੱਲ ਨੂੰ ਰਿਅਲਾਈਜ਼ ਕੀਤਾ ਵੀ ਅਸੀਂ ਗਲਤ ਫੈਸਲਾ ਕੀਤਾ। ਜਿਸ ਬੰਦੇ ਨੇ ਕਰੋਨਾ ਇੰਨਾ ਕੰਮ ਕੀਤਾ ਹੋਵੇ ਤੇ ਅੱਜ ਉਹਦੇ ਨਾਲ ਜ਼ਿਆਦਤੀ ਕੀਤੀ ਹੈ। ਮੇਰੇ ਕੋਲ ਘਰ ਰਾਤ ਨੂੰ ਆਏ 10 ਵਜੇ, ਦੂਜੇ ਸਾਡੇ 7 ਲੀਟਰ ਕੋਲ ਕੋਠੀ 'ਚ ਆਏ ਤਾਂ ਉੱਥੇ ਰਾਤ ਨੂੰ 10 ਵਜੇ ਤੱਕ, 12 ਵਜੇ ਤੱਕ ਬੈਠੇ ਰਹੇ। ਮੈਨੂੰ ਕਹਿੰਦੇ ਤੁਸੀਂ ਦੱਸੋ ਕੀ ਚਾਹੀਦਾ, ਤੁਸੀਂ ਕਦੇ ਪਾਰਟੀ। ਮੈਂ ਕਿਹਾ ਮੈਨੂੰ ਵਜ਼ੀਰੀ ਨਾਲੋਂ ਵੱਡੀ ਕੋਈ ਚੀਜ਼ ਹੁੰਦੀ ਨਹੀਂ, ਤੁਸੀਂ ਮੈਨੂੰ ਦੇ ਨਹੀਂ ਸਕਦੇ, ਨਾ ਮੈਂ ਲੈਣੀ ਹੈ, ਨਾ ਹੁਣ ਮੈਂ ਵਜ਼ੀਰ ਬਣਾ। ਹੁਣ ਮੈਂ ਅਗਲੀ ਸਰਕਾਰ 'ਚ ਵਜ਼ੀਰ ਬਣੂੰਗਾ, ਇਸ ਸਰਕਾਰ 'ਚ ਵਜ਼ੀਰ ਨਹੀਂ ਬਣਨਾ ਚਾਹੁੰਦਾ। ਔਰ ਤੁਸੀਂ ਗੱਲ ਇਹ ਦੱਸੋ, ਤੁਸੀਂ ਮੈਨੂੰ ਕਹਿਣ ਕੀ ਆਏ ਹੋ? ਮੈਂ ਕਿਹਾ ਇਹ ਕਾਂਗਰਸ। ਮੈਂ ਕਿਹਾ ਤੁਸੀਂ ਭਾਵੇਂ ਕਾਂਗਰਸ ਕੱਲ੍ਹ ਆਏ ਹੋ ਪਰਸੋਂ, ਪਰ ਮੈਂ ਜਨਮ ਜਾਤ ਤੋਂ ਕਾਂਗਰਸੀ ਹਾਂ। ਮੇਰੇ ਘਰ 2006 'ਚ ਪ੍ਰਕਾਸ਼ ਸਿੰਘ ਬਾਦਲ, ਮਨਪ੍ਰੀਤ ਔਰ ਸੁਖਬੀਰ ਬਾਦਲ ਤਿੰਨੋਂ ਆਏ ਸੀ, ਦੋ ਵਾਰੀ ਆਏ ਸੀ ਕਿ ਤੂੰ ਅਕਾਲੀ ਦਲ ਜੁਆਇਨ ਕਰ ਲਾ, ਅਸੀਂ ਤੈਨੂੰ ਤੇਰੀ 2002 ਟਿਕਟ ਕੱਟਤੀ ਤੇ ਹੁਣ ਤੈਨੂੰ ਟਿਕਟ ਵੀ ਦੇਣਾ, ਵਜ਼ੀਰ ਵੀ ਬਣਾਵਾਂਗੇ। ਔਰ ਪ੍ਰਕਾਸ਼ ਸਿੰਘ ਬਾਦਲ ਕਹਿੰਦਾ ਦੋ ਇਹ, ਤੀਜਾ ਤੂੰ ਬੈਠਾ। ਮੈਨੂੰ ਇਹ ਗੱਲ ਇੱਥੋਂ ਤੱਕ ਲਫ਼ਜ਼ ਕਹੇ ਸੀ। ਮੈਂ ਕਿਹਾ ਨਹੀਂ, ਮੈਂ ਕਾਂਗਰਸ ਨਹੀਂ ਛੱਡ ਸਕਦਾ। ਮੈਂ ਉਹਨਾਂ ਚੋਂ ਨਹੀਂ ਕਿ ਮੈਂ ਕਾਂਗਰਸ ਛੱਡ ਦਿਆਂ। ਮੈਂ ਕਾਂਗਰਸ ਦੇ ਨਾਲ, ਕਾਂਗਰਸ ਜੰਮਿਆ, ਕਾਂਗਰਸ ਮਰਨਾ ਚਾਹੁੰਦਾ। ਔਰ ਮੇਰਾ ਸਟੈਂਡ ਹੈ, ਤੁਸੀਂ ਤਾਂ ਪਾਰਟੀ ਤਾਂ 135 ਸਾਲ ਪੁਰਾਣੀ ਹੈ, ਬੰਦੇ ਚੰਗੇ ਮੰਦੇ ਆਉਂਦੇ ਰਹਿੰਦੇ ਜਾਂਦੇ ਰਹਿੰਦੇ ਆ, ਪਰ ਅਸੀਂ ਆਪਣੇ ਆਈਡੀਓਲੋਜੀ ਤੇ ਕਾਇਮ ਹੈ। ਇੱਕ ਸੈਕੂਲਰ ਸੋਚ ਵਾਲੀ ਪਾਰਟੀ ਹੈ। ਬਾਕੀ ਸਾਰੀਆਂ ਪਾਰਟੀਆਂ 'ਚ ਕੋਈ ਭਿੰਨ ਭੇਦ ਆ, ਕੋਈ ਜਾਤ ਦੇ ਨਾਂ ਤੇ ਸਿਆਸਤ ਕਰਦਾ, ਕੋਈ ਧਰਮ ਦੇ ਨਾਂ ਤੇ ਕਰਦਾ, ਕੋਈ ਪੰਥ ਦੇ ਨਾਂ ਤੇ ਸਿਆਸਤ ਕਰਦਾ, ਪਰ ਅਸੀਂ ਸਿਆਸਤ ਬੰਦੇ ਦੀ ਕਾਬਲੀਅਤ ਸਿਰ ਤੇ ਕਰਦੇ ਹਾਂ ਔਰ ਅਸੀਂ ਡਿਵੈਲਪਮੈਂਟ ਦੇ ਮੁੱਦੇ ਤੇ ਇਲੈਕਸ਼ਨ ਲੜਦੇ ਹਾਂ। ਤੇ ਇਸ ਕਰਕੇ ਮੈਂ ਤੁਸੀਂ ਤੁਹਾਡੇ ਮਨ 'ਚ ਮੈਂ ਕਾਂਗਰਸ ਛੱਡ ਦੂੰ, ਤੁਸੀਂ ਛੱਡ ਸਕਦੇ ਹੋ ਲੱਗ, ਪਰ ਮੈਂ ਨਹੀਂ ਛੱਡ ਸਕਦਾ। ਮੈਨੂੰ ਕਹਿੰਦੇ ਦੱਸੋ ਕੀ ਚਾਹੀਦਾ? ਮੈਂ ਕਿਹਾ ਮੈਨੂੰ ਕਿ ਜਿੰਨੀ ਗ੍ਰਾਂਟ ਮੈਂ ਕਹਾਂ ਮੇਰੇ ਹਲਕੇ ਦੇ ਸਾਰੇ ਕੰਮ ਮੇਰੀ ਪ੍ਰਾਇਰਟੀ ਨਾਲ ਹੋਣੇ ਚਾਹੀਦੇ ਨੇ ਔਰ ਮੈਂ ਕਰਾਏ। ਅੱਜ ਸਾਰੀਆਂ ਲਿੰਕ ਸੜਕਾਂ, ਤੇ ਹਲਕੇ ਦੀਆਂ 18 ਫੁੱਟੀਆਂ ਕੀਤੀਆਂ, ਬਕਾਇਦਾ ਨਰਸਿੰਗ ਕਾਲਜ ਦਾ ਅਪਰੂਵ ਕਰਾਇਆ, ਬੱਸ ਸਟੈਂਡ ਦਾ ਮਸਲਾ ਹੱਲ ਕਰਾਇਆ। ਫਿਰ ਗੁਰਦੁਆਰਾ ਜਿਹੜਾ ਮਾਤਾ ਸੁੰਦਰੀ ਬਿਲਕੁਲ ਸੈਂਟਰ ਦੇ ਵਿੱਚ ਹੈ, ਉਸ ਗੁਰਦੁਆਰਾ ਸਾਹਿਬ ਦਾ ਫੈਸਲਾ ਕਰਾਇਆ ਕਿ 3 ਕਿੱਲੇ ਜ਼ਮੀਨ ਜਿੰਨੀ ਉਹਨਾਂ ਦੀ ਹੈਗੀ ਹੈ ਪਰਲੇ ਪਾਸੇ ਦੇ ਕੇ ਤੇ 2 ਕਰੋੜ 60 ਲੱਖ ਰੁਪਏ ਦੇ ਕੇ ਜਿਹੜਾ ਚੌਂਕ ਬਿਲਕੁਲ ਸੜਕ ਦੇ ਵਿੱਚ ਗੋਲਾਈ ਪਈ ਹੋਈ ਹੈ ਉਹਨੂੰ ਰਿਮੂਵ ਕਰਨਾ ਤੇ ਸਿੱਧੀ ਕਰਨੀ ਹੈ, ਕਿਉਂਕਿ ਉੱਥੇ ਇੱਕ ਦਿਨ ਇੱਕ 25 ਸਾਲ ਦਾ ਬੱਚਾ, ਜਿਹੜਾ ਬੱਚੇ ਦਾ ਬਰਥਡੇ ਸੀਗਾ, ਕੇਕ ਲੈ ਕੇ ਜਾ ਰਿਹਾ ਸੀ ਤੇ ਉਦੋਂ ਬਾਅਦ ਉਹਦੀ ਕਾਰ ਕਿਤੇ ਗਲਤ ਹਿੱਟ ਹੋਈ, ਗੱਡੀ ਪਲਟ ਗਈ ਤੇ ਬੱਚਾ ਮਰ ਗਿਆ ਮੌਕੇ ਤੇ। ਤੇ ਮੈਂ ਕਿਹਾ ਵੀ ਇੱਥੇ ਕਿੰਨੀਆਂ ਕੀਮਤੀ ਜਾਨਾਂ ਗਈਆਂ ਨੇ, ਮੈਂ ਇਹ ਜਿਹੜਾ ਤੁਹਾਡਾ ਇਹ ਖਤਮ ਕਰਨਾ ਚਾਹੁੰਦਾ, ਉਹ ਵੀ ਕਰਾਇਆ। ਫਿਰ ਕਾਲਾ ਸ਼ੂ ਕਲੋਨੀ ਤੁਹਾਡੇ ਸਾਹਮਣੇ ਕਿੰਨੇ ਸਾਲ ਤੋਂ ਵਿਚਾਰੇ ਮਿੰਨਤਾਂ ਕਰਦੇ ਫਿਰਦੇ, ਉਹਨਾਂ ਦਾ ਮਸਲਾ ਹੱਲ ਕਰਾਇਆ। ਫਿਰ ਪੰਚਮ ਸੁਸਾਇਟੀ ਜਿਹੜੀ ਦੇ ਮਾਲਕ ਜਿਹੜੇ ਸੁਸਾਇਟੀ ਵਾਲੇ ਸੀ, ਉਹਨਾਂ ਨੇ ਤਕਰੀਬਨ ਉਹਨਾਂ ਨੂੰ 34 ਕਰੋੜ ਰੁਪਈਆ ਪਾਤਾ ਸੀ ਤੇ ਰਿਜ਼ਿਊਮ ਕਰ ਲਿਆ ਪਲਾਟ। ਜਦੋਂ ਪਲਾਟ ਰਿਜ਼ਿਊਮ ਹੋ ਗਿਆ, ਜਿਹੜਾ ਸੁਸਾਇਟੀ ਦਾ ਪ੍ਰਧਾਨ ਸੀ ਉਹਨੇ ਲੋਕਾਂ ਤੋਂ ਪੈਸੇ ਲਏ ਹੋਏ ਸੀ, ਪੈਸੇ ਗਾਹਾਂ ਜਮ੍ਹਾਂ ਨਹੀਂ ਕਰਵਾਏ, ਉਹ ਡਿਫਾਲਟਰ ਹੋ ਗਏ ਤੇ 4.5 ਕਰੋੜ ਦਾ 34 ਕਰੋੜ ਰੁਪਇਆ ਬਣ ਗਿਆ 18 ਸਾਲਾਂ ਦੇ ਵਿੱਚ। ਤੇ ਮੈਂ ਕਿਹਾ ਵੀ ਮੈਂ ਆਹ ਜਿਹੜਾ ਮੈਂ ਸਵੇਰੇ ਸਵੇਰੇ ਗਿਆ ਸੀ ਉਹ ਕੋਲੇ, ਮੈਂ ਕਿਹਾ ਆਹ ਕੰਮ ਮੇਰੀ ਪਹਿਲੀ ਪ੍ਰਾਇਰਟੀ ਹੈ, ਇਹਦਾ ਮਾਫ ਕਰਾ ਕੇ ਉਹਨਾਂ ਲੋਕਾਂ ਨੂੰ ਮਾਲਕੀ ਦੇ ਹੱਕ ਲਏ। ਔਰ 450 ਫੈਮਿਲੀ ਆ ਉਹ, ਔਰ ਉਹ ਵਿਚਾਰੇ ਕੋਈ ਫੌਜੀ ਆ, ਕੋਈ ਵਿਡੋ ਹੋ ਗਈ ਆ ਲੇਡੀ, ਕੋਈ ਕੁਛ ਕੋਈ ਕੁਛ, ਤੇ ਜਿਹੜਾ ਸਹੀ ਅਮਾਉਂਟ ਸੀ। ਔਰ ਉਦੋਂ ਬਾਅਦ ਸੁਸਾਇਟੀ ਨੂੰ ਨਹੀਂ ਦੇਣੀ ਜ਼ਮੀਨ, ਉਹ ਜ਼ਮੀਨ ਦੀ ਸਿੱਧੇ ਅਲਾਟਮੈਂਟ ਲੈਟਰ ਉਹਨਾਂ ਜਿਹੜੇ ਬੰਦੇ ਪੈਸੇ ਜਮ੍ਹਾਂ ਕਰਾਈ ਜਾਣਗੇ, ਆਪਦੇ ਨੂੰ ਕਰਾਈ ਜਾਣਗੇ। ਇਹ ਸਰਕਾਰ ਤੋਂ ਫੈਸਲਾ ਕਰਾ ਕੇ ਦਿੱਤਾ। ਮੈਂ ਜਿਹੜੇ ਕੰਮ ਵੱਡੇ ਕੰਮ ਜਿਹੜੇ ਕਰਨ ਵਾਲੇ ਸੀ ਉਹ ਮੈਂ ਕੀਤੇ ਸ਼ਹਿਰ ਵਾਸਤੇ। ਅੱਜ ਵੀ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਜੇ ਇਹ ਸ਼ਹਿਰ ਮੇਰੀ ਕਰਮ ਭੂਮੀ ਹੈ, ਭਾਵੇਂ ਜਨਮ ਭੂਮੀ ਮੇਰੀ ਨਹੀਂ ਹੈਗੀ, ਆਪਣੀ ਸਾਰਿਆਂ ਦੀ ਨਹੀਂ ਹੋਣੀ, ਇਹ ਕਰਮ ਭੂਮੀ ਆਪਣੀ ਸਾਰਿਆਂ ਦੀ ਮੋਹਾਲੀ ਹੈਗੀ ਆ। ਮੇਰੇ 62 ਸਾਲ ਦਾ ਹੋ ਗਿਆ, ਮੈਂ 19 ਸਾਲ ਦਾ ਮੋਹਾਲੀ ਸ਼ਹਿਰ 'ਚ ਆਇਆ ਸੀ। ਤੇ ਉਦੋਂ ਬਾਅਦ ਬਾਈ ਜੀ ਔਲਖ ਸਾਹਿਬ ਬੈਠੇ ਆ, ਜਦੋਂ ਅਸੀਂ ਪਹਿਲੀ ਵਾਰ ਮਾਤਾ ਜੀ ਦੀ ਡੈਥ ਹੋਈ ਆ, ਭੋਗ ਤੇ ਆਏ ਸੀ ਦੁਪਹਿਰ ਨੂੰ, ਉਦੋਂ ਜਿਹੜਾ ਆਹ ਪੁਲ ਹੈ, ਆਹੀ ਇੱਕ ਪੁਲ ਤੋਂ ਗਾਹਾਂ ਰਸਤਾ ਹੁੰਦਾ, ਰਸਤਾ ਹੀ ਨਹੀਂ ਸੀ ਹੁੰਦਾ। ਅੱਜ ਮੋਹਾਲੀ ਦੁਨੀਆ ਦੇ ਵਿੱਚ ਚਮਕਿਆ ਹੋਇਆ ਸ਼ਹਿਰ ਹੈ। ਤਾਂ ਇਸ ਲਈ ਅਸੀਂ ਇਹ ਸ਼ਹਿਰ ਨੂੰ ਜਿੰਨਾ ਹੋਰ ਵਧੀਆ ਬਣਾ ਲਾਂਗੇ, ਜਿੰਨੀ ਮੈਨੂੰ ਇਹ ਸ਼ਹਿਰ ਨਾਲ ਸ਼ਿੱਦਤ ਦੇ ਤੌਰ ਤੇ ਪਿਆਰ ਆ, ਸ਼ਹਿਰ ਹੋਰ ਕਿਸੇ ਨੂੰ ਨਾ ਹੋ ਸਕਦਾ ਹੋਵੇ। ਕੀ ਕੁਲਵੰਤ ਸਿੰਘ ਤੁਹਾਡੇ ਪਹਿਲਾਂ ਕਦੇ ਇੱਥੇ ਆਇਆ? ਕੀ ਤੁਹਾਡੇ ਟਾਵਰ ਵੇਲੇ ਕੁਲਵੰਤ ਸਿੰਘ ਇੱਥੇ ਖੜਾ? ਕੀ ਤੁਹਾਡੇ ਕੰਮਾਂ 'ਚ ਕੁਲਵੰਤ ਸਿੰਘ 5 ਸਾਲ ਮੇਅਰ ਰਿਹਾ? ਕੀ ਉਹਨੇ ਤੁਹਾਡੇ ਈਡਬਲਯੂਐਸ ਮਕਾਨਾਂ ਦੀ ਗੱਲ ਕੀਤੀ? ਕੀ ਉਹਨੇ ਪੰਜ, ਜਿਵੇਂ ਡਾਕਟਰ ਸਾਹਿਬ ਨੇ ਕਿਹਾ ਹੋਣਾ ਕਿ ਵੀ ਬਕਾਇਦਾ ਕੀ ਕਰੋਨਾ ਦੌਰਾਨ ਕਿਸੇ ਕੋਲ ਰਾਸ਼ਨ ਲੈ ਕੇ ਆਇਆ? ਅਸੀਂ ਘਰ ਘਰ ਰਾਸ਼ਨ ਵੀ ਪਹੁੰਚਾਇਆ, ਘਰ ਘਰ ਰਾਸ਼ਨ ਵੀ ਪਹੁੰਚਾਇਆ ਔਰ ਲੋਕਾਂ ਦੀ ਸਾਰ ਵੀ ਲਈ। ਇਹ ਨਹੀਂ ਕਿ ਸਰਕਾਰੀ ਤੌਰ ਤੇ, ਆਪਣੇ ਪਰਿਵਾਰ ਵੱਲੋਂ ਕੀਤਾ।
ਆਪਣੇ ਦੋਸਤਾਂ ਵੱਲੋਂ ਕੀਤਾ। ਅੱਜ ਗਊਸ਼ਾਲਾ ਬਣਾਤੀ, ਮੇਰੇ ਦੀ ਜ਼ਮੀਨ ਦੱਬ ਲਈ। ਅੱਜ ਸ਼ਹਿਰ ਨੂੰ ਬੇਸਹਾਰਾ ਅਵਾਰਾ ਪਸ਼ੂ ਮੁਕਤ ਕਰਨ ਜਾ ਰਹੇ ਕੀਤਾ ਹੈ। ਕਿਹੜਾ ਉਹਨੂੰ ਕਹਿੰਦੇ ਕਿ ਜਿਹਦੇ ਮੈਂ ਉਹਨੂੰ ਪਾਪ ਸਮਝਦੇ ਲੋਕ ਵੀ ਗਊਸ਼ਾਲਾ ਬਣਾ ਕੇ ਪਸ਼ੂ ਦੀ ਸੇਵਾ ਕਰਨ ਨੂੰ, ਤਾਂ ਮੈਨੂੰ ਪਾਪ ਕਰਨ 'ਚ ਕੋਈ ਗੁਨਾਹ ਨਹੀਂ ਮੰਨਦਾ, ਮੈਂ ਉਹਨੂੰ ਪੁੰਨ ਸਮਝਦਾ, ਲੋਕਾਂ ਵਾਸਤੇ ਭਾਵੇਂ ਪਾਪ ਹੋਵੇ। ਪਰ ਮੈਂ ਅੱਜ ਕਹਿੰਦਾ 10 ਕਿੱਲੇ ਜਾ ਕੇ ਗਊਸ਼ਾਲਾ ਇਹੋ ਜਿਹੀ ਬਣਾਈ ਹੈ, 1 ਰੁਪਈਆ ਸਰਕਾਰ ਤੋਂ ਅਸੀਂ ਗਊਸ਼ਾਲਾ ਚਲਾਉਣ ਵਾਸਤੇ ਲੈਂਦੇ, ਸਾਰਾ ਖਰਚਾ ਮੇਰੇ ਦੋਸਤ ਮਿਲ ਕੇ ਟਰਸਟ ਬਣਾਇਆ, ਮੈਨੂੰ ਉਹਨਾਂ ਨੇ ਪ੍ਰਧਾਨ ਬਣਾਇਆ ਤੇ ਸਾਰਾ ਖਰਚਾ ਅਸੀਂ ਸਾਰੇ ਵੱਡੇ ਵੱਡੇ ਇੰਡਸਟਰੀ, ਟਾਈਨੋਰ ਵਰਗੀਆਂ ਇੰਡਸਟਰੀਆਂ ਜਾਂ ਹੋਰ ਵੱਡੀਆਂ ਇੰਡਸਟਰੀ ਜਿੰਨੀਆਂ ਨੇ, ਉਹ ਸਾਰੇ ਨਾਲ ਲਾ ਕੇ ਅਸੀਂ ਜਾ ਕੇ ਤੁਸੀਂ ਗਊਸ਼ਾਲਾ ਦੇਖ ਕੇ ਆਓਗੇ, ਤੁਸੀਂ ਕਹੋਗੇ ਇਹੋ ਜਿਹੀ ਪੰਜਾਬ 'ਚ ਕੋਈ ਗਊਸ਼ਾਲਾ ਹੀ ਹੈ ਨਹੀਂ। ਤੇ ਇਹ ਜਿਹੜੀਆਂ ਚੀਜ਼ਾਂ ਨੇ ਜੇ ਅਸੀਂ ਪੈਦਾ ਕਰਦੇ ਚੰਗੀਆਂ, ਇਹ ਸ਼ਹਿਰ ਦੇ ਐਸੈਟ ਨੇ। ਤੇ ਜੇ ਅਸੀਂ ਸ਼ਹਿਰ ਨੂੰ ਅਸੀਂ ਐਕਸੀਡੈਂਟ ਤੋਂ ਮੁਕਤ ਕਰਾਉਂਦੇ ਹਾਂ, ਪਸ਼ੂਆਂ ਦੇ ਉੱਥੇ ਵਿਚਾਰਾ ਸੱਟਾਂ ਲੱਗਦੀਆਂ ਨੇ। ਜਦੋਂ ਗਊ ਦਾ ਪੋਸਟਮਾਰਟਮ ਹੋਇਆ ਤਾਂ 40 ਕਿਲੋ ਪੋਲੀਥੀਨ ਨਿਕਲਿਆ, ਮੇਖਾਂ ਨਿਕਲਦੀਆਂ ਨੇ ਪੇਟ ਦੇ ਵਿੱਚੋਂ। ਅਸੀਂ ਸੁੱਟਦੇ ਹਾਂ ਕੂੜਾ, ਜੋ ਘਰ 'ਚ ਕੰਮ ਚੱਲਦਾ ਲਿਫਾਫੇ ਪਾ ਕੇ ਸੁੱਟਦੇ ਨੇ, ਪਰ ਪਸ਼ੂ ਨੂੰ ਕੀ ਪਤਾ ਹੁੰਦਾ ਵੀ ਕੂੜੇ ਦੇ ਵਿੱਚ ਕਿ ਮੇਖਾਂ ਵੀ ਹੈਗੀਆਂ ਨੇ। ਅਸੀਂ ਕਦੇ ਸੋਚੀ ਗੱਲ ਇਹ ਵੀ ਅਸੀਂ ਕਿਹੜਾ ਪਾਪ ਕਰਨ ਲੱਗੇ? ਅਸੀਂ ਖੁਦ ਹੀ ਪਾਪ ਕਰੀ ਜਾ ਰਹੇ ਹਾਂ। ਤੇ ਜੇ ਉਹਨਾਂ ਨੂੰ ਅਸੀਂ ਉੱਥੇ ਬੰਨ੍ਹ ਕੇ ਪੱਠੇ ਵੀ ਪਾ ਰਹੇ ਹਾਂ ਔਰ ਪੱਠੇ ਵੀ ਟੌਪ ਕਲਾਸ ਪਾ ਰਹੇ ਹਾਂ। ਜਾ ਕੇ ਦੇਖ ਕੇ ਆਓ ਵੀ ਕਿਹੋ ਜਿਹੀ ਗਊਸ਼ਾਲਾ ਬਣੀ ਹੋਈ ਹੈ, ਪੀਣ ਵਾਲੇ ਪਾਣੀ ਦਾ ਇੰਤਜ਼ਾਮ ਆ, ਪੱਖੇ ਲੱਗੇ ਹੋਏ ਨੇ ਔਰ 10 ਬੰਦੇ ਉਹਨਾਂ ਤੇ ਰੱਖੇ ਹੋਏ ਨੇ। ਤੇ ਜੇ ਕੋਈ ਸ਼ਹਿਰ ਦੇ ਵਿੱਚ ਅਸੀਂ ਇੱਦਾਂ ਦਾ ਭਲੇ ਦਾ ਕੰਮ ਕਰਦੇ ਹਾਂ, ਇਹਨਾਂ ਲੋਕਾਂ ਨੂੰ ਪਾਪ ਲੱਗਦਾ ਲੱਗੀ ਜਾਵੇ, ਪਰ ਮੈਂ ਆਪਣੀ ਧੁਨ 'ਚ ਪੱਕਾ ਕਿ ਮੈਂ ਜੋ ਕੰਮ ਕਰਨਾ ਸਮਾਜ ਸੁਧਾਰ ਦੇ ਉਹ ਕਰਨੇ ਕਰਨੇ ਆ। ਮੈਂ ਤੁਹਾਨੂੰ ਇੱਕ ਬੇਨਤੀ ਕਰਦਾ ਕਿ ਤੁਸੀਂ ਤੁਹਾਡੇ ਵੋਟ ਦਾ, ਕੀਮਤੀ ਵੋਟ ਦਾ ਜਿਹੜਾ ਮੁੱਲ ਵੈਸੇ ਮੈਂ ਤਾਰ ਤਾਂ ਨਹੀਂ ਸਕਦਾ, ਪਰ ਮੈਂ ਕੋਸ਼ਿਸ਼ ਪੂਰੀ ਪੂਰੀ ਆਪਣਾ ਖੂਨ ਦਾ ਤੁਪਕਾ ਤੁਪਕਾ ਲਾ ਕੇ ਵੀ ਤਾਰਨ ਦੀ ਕੋਸ਼ਿਸ਼ ਕਰੂੰਗਾ। ਤੁਹਾਡਾ ਬਹੁਤ ਬਹੁਤ ਧੰਨਵਾਦ। ਜੈ ਹਿੰਦ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ 1:30 ਵਜੇ LED ਲਾਉਣੀ ਹੈ ਤੇ ਰਾਹੁਲ ਗਾਂਧੀ ਨੇ ਸੰਬੋਧਨ ਕਰਨਾ ਹੈ ਤੇ ਕੱਲ੍ਹ ਪੰਜਾਬ ਦਾ ਮੁੱਖ ਮੰਤਰੀ ਅਨਾਉਂਸ ਹੋਣਾ ਹੈ। ਤੇ ਤੁਸੀਂ ਜਿੰਨੇ ਵੀ ਬੰਦੇ ਆ ਸਕਦੇ ਹੋ ਤਾਂ ਤੁਸੀਂ 1:30 ਵਜੇ ਸਾਰਿਆਂ ਨੇ ਉੱਥੇ ਸੈਕਟਰ 17 ਦਫ਼ਤਰ ਪਹੁੰਚਿਓ ਤਾਂ ਕਿ ਉੱਥੋਂ ਜਿਹੜਾ ਅਨਾਉਂਸਮੈਂਟ ਸਾਰੇ ਸੁਣ ਸਕੀਏ। ਅੱਧੇ ਘੰਟੇ ਦਾ ਪ੍ਰੋਗਰਾਮ ਹੈ, ਅੱਧੇ ਘੰਟੇ ਬਾਅਦ ਤੁਸੀਂ ਆਪਣਾ ਦੁਬਾਰੇ ਕੰਮ ਕਰ ਸਕਦੇ ਹੋ। ਤੁਹਾਡਾ ਧੰਨਵਾਦ, ਜੈ ਹਿੰਦ।